ਇਹ ਵੀਡੀਓ ਦੇਖੋ ਤੇ ਤੁਸੀਂ ਦੱਸੋ ਕਿ ਕੀ ਸਿੱਖ ਪੰਥ ਨੂੰ ਨੁਕਸਾਨ ਹੋ ਰਿਹਾ ਹੈ? ਕਿਉਂਕਿ ਅਕਸਰ ਹੀ ਸੁਣਦੇ ਹਾਂ ਕਿ ਐਸਜੀਪੀਸੀ ਹੋਵੇ, ਨਿਹੰਗ ਸਿੰਘ ਹੋਣ ਜਾਂ ਕੋਈ ਹੋਰ ਜਥੇਬੰਦੀਆਂ ਹੋਣ ਕਿ ਫਲਾਣੇ ਬੰਦੇ ਕਰਕੇ ਸਿੱਖ ਕੌਮ ਨੂੰ ਨੁਕਸਾਨ ਹੋ ਗਿਆ। ਇੱਕ ਪੱਤਰਕਾਰ ਨੇ ਖਬਰ ਲਾਈ ਤਾਂ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚ ਗਈ। ਪਰ ਇਸ ਵੀਡੀਓ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਇਹ ਸਾਰਿਆਂ ਦੀਆਂ ਅੱਖਾਂ ਦੇ ਸਾਹਮਣੇ ਸਾਡੇ ਹੀ Punjab 'ਚ, ਸਾਡੇ ਹੀ ਪਿੰਡਾਂ ਦੇ ਵਿੱਚ ਹਰ ਰੋਜ਼ ਵਾਪਰਦਾ ਹੈ। ਕਨਵਰਜਨ ਦੇ ਨਾਂ ਦੇ ਉੱਤੇ ਦੇਖ ਰਹੇ ਹੋ ਤੁਸੀਂ ਕਿਵੇਂ ਪਖੰਡਵਾਦ ਦੀ ਦੁਕਾਨ ਚੱਲਦੀ ਹੈ ਤੇ ਇਸ ਪਖੰਡ ਨੂੰ ਕਰਨ ਵਾਲੇ ਵੀ ਕੋਈ ਹੋਰ ਨਹੀਂ, ਉਹ ਵੀ ਆਪਣੇ ਹੀ ਨੇ ਜਿਨ੍ਹਾਂ ਨੇ ਸ੍ਰੀ ਸਾਹਿਬ ਪਾਏ ਹੋਏ ਨੇ, ਗਾਤਰੇ ਪਾਏ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਬੀਬੀ ਹੈ ਜਿਸ ਦੇ ਪਹਿਰਾਵੇ ਵਿੱਚੋਂ, ਜਿਸ ਦੀ ਦਿੱਖ ਵਿੱਚੋਂ ਤੁਹਾਨੂੰ Punjab ਦਿਖੇਗਾ, ਸਿੱਖੀ ਦਿਖੇਗੀ, ਕਿਉਂਕਿ ਉਸ ਨੇ ਗਾਤਰਾ ਪਾਇਆ ਹੋਇਆ, ਸ੍ਰੀ ਸਾਹਿਬ ਵੀ ਪਾਈ ਹੈ। ਪਰ ਜੋ ਕੁਝ ਉਹ ਵੀਡੀਓ ਦੇ ਵਿੱਚ ਕਰ ਰਹੀ ਹੈ ਉਹ ਤੁਹਾਨੂੰ ਵੀ ਹੈਰਾਨ ਕਰ ਦੇਗਾ ਤੇ ਹੈਰਾਨੀ ਇਸ ਗੱਲ ਦੀ ਵੀ ਹੋਏਗੀ ਕਿ ਇਸ ਨੂੰ ਲੈ ਕੇ ਕੋਈ ਕਿਉਂ ਨਹੀਂ ਕੁਝ ਬੋਲ ਰਿਹਾ, ਕਿ ਇਹ ਪੰਥ ਦਾ ਨੁਕਸਾਨ ਨਹੀਂ ਕਰ ਰਹੇ। ਕਿਉਂਕਿ ਇੱਕ ਪਾਸੇ ਤਾਂ ਬੀਬੀ ਨੇ, ਮਾਤਾ ਨੇ ਗਾਤਰਾ ਪਾਇਆ, ਦੂਜੇ ਪਾਸੇ ਪਖੰਡ ਇੰਜ ਕਰ ਰਹੀ ਹੈ ਕਿ ਜਿਵੇਂ ਉਸ ਦੇ ਵਿੱਚ ਕੋਈ ਮਾਤਾ ਜਾਂ ਭੂਤ ਪ੍ਰੇਤ ਆ ਰਿਹਾ ਹੋਵੇ ਤੇ ਲੋਕ ਵੀ ਆ ਕੇ ਉਸ ਦੇ ਮੱਥੇ ਉੱਤੇ ਟਿੱਕਾ ਲਾ ਕੇ, ਪੈਰੀ ਹੱਥ ਲਾ ਕੇ ਅਸ਼ੀਰਵਾਦ ਲੈਂਦੇ ਨੇ। ਤੇ ਫਿਰ ਦੇਖੋ ਕਿਵੇਂ ਹੁੰਦਾ ਪਖੰਡ ਦਾ ਨਾਚ। ਸਾਹਮਣੇ ਇੱਕ ਸਿੱਖ ਨੌਜਵਾਨ ਹੈ ਜਿਸ ਦੇ ਕੇਸ ਖੁੱਲੇ ਨੇ ਤੇ ਉਹ ਆਪਣੇ ਕੇਸ ਖੋਲ ਕੇ ਤੇ ਗੋਲ-ਗੋਲ ਫਿਰ ਰਿਹਾ ਹੈ ਕਿ ਜਿਵੇਂ ਉਸ ਦੇ ਵਿੱਚ ਕੋਈ ਸ਼ਕਤੀ ਆ ਗਈ ਹੋਵੇ। ਉਧਰ ਹੀ ਆਸੇ-ਪਾਸੇ ਵੀ ਝਾਤ ਮਾਰੋ, ਇਸ ਵੀਡੀਓ ਦੇ ਵਿੱਚ ਜਿੰਨੇ ਚਿਹਰੇ ਦਿਖਣਗੇ ਉਹਨਾਂ ਦੇ ਵਿੱਚੋਂ ਵੱਧ ਗਿਣਤੀ ਦੇ ਸਿਰਾਂ ਦੇ ਉੱਤੇ ਦਸਤਾਰ ਸਜਾਈ ਹੋਈ ਹੈ ਤੇ ਬਹੁਤਿਆਂ ਦੇ ਗਲਾਂ ਦੇ ਵਿੱਚ, ਬਹੁਤਿਆਂ ਦੇ ਜਿਸਮ ਉੱਤੇ, ਪਿੰਡੇ ਉੱਤੇ ਸ੍ਰੀ ਸਾਹਿਬ ਵੀ ਦਿਖ ਸਕਦਾ ਹੈ। ਯਾਨੀ ਕਿ ਇਹ ਸਿੱਖ ਟੱਬਰਾਂ ਚੋਂ ਨੇ, ਸਿਰਫ Punjabi ਸਿੱਖ ਟੱਬਰਾਂ ਦੇ ਵਿੱਚੋਂ ਨਹੀਂ ਬਲਕਿ ਅੰਮ੍ਰਿਤਧਾਰੀ ਪਰਿਵਾਰਾਂ ਦੇ ਵਿੱਚੋਂ ਵੀ ਨੇ। ਫਿਰ ਇਹਨਾਂ ਨੂੰ ਕੀ ਹੋ ਗਿਆ? ਕੀ ਕਿਸੇ ਗੱਲ ਦਾ ਲਾਲਚ ਹੈ? ਕੀ ਕਿਸੇ ਗੱਲ ਦਾ ਭੈ ਹੈ? ਇਹ ਕਨਵਰਜਨ ਕਿਉਂ? ਤੇ ਉਸ ਤੋਂ ਵੀ ਵੱਡਾ ਸਵਾਲ, ਇਹ ਪਖੰਡ ਕਿਉਂ? ਤੇ ਸਭ ਤੋਂ ਵੱਡਾ ਸਵਾਲ, ਕੀ ਐਸਜੀਪੀਸੀ ਨੂੰ ਇਹ ਨਹੀਂ ਦਿਖਦਾ? ਕੀ ਹੋਰਨਾਂ ਸਿੱਖ ਜਥੇਬੰਦੀਆਂ ਨੂੰ ਇਹ ਨਹੀਂ ਦਿਖਦਾ? ਜੇ ਦਿਖਦਾ ਤਾਂ ਫਿਰ ਕੀ ਇਸ ਦੇ ਨਾਲ ਸਿੱਖ ਪੰਥ ਤੇ ਸਿੱਖ ਕੌਮ ਦਾ ਕੋਈ ਨੁਕਸਾਨ ਨਹੀਂ ਹੁੰਦਾ? ਜਾਂ ਫਿਰ ਸੋਸ਼ਲ ਮੀਡੀਆ ਤੇ ਜਦੋਂ ਕੋਈ ਐਵੇਂ ਹੀ ਫੋਕੀ ਚਰਚਾ ਛਿੜ ਪੈਂਦੀ ਹੈ ਤਾਂ ਉਸ ਦੇ ਮਗਰ ਸਾਰਿਆਂ ਨੂੰ ਨੁਕਸਾਨ ਦਿਖ ਜਾਂਦਾ, ਪਰ ਇਹ ਜੋ ਰੋਜ਼ ਵਾਪਰ ਰਿਹਾ ਇਸ ਦੇ ਪਿੱਛੇ ਕੋਈ ਨਹੀਂ ਬੋਲਦਾ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ।
ਇਹ ਵੀਡੀਓ ਦੇਖੋ ਤੇ ਤੁਸੀਂ ਦੱਸੋ ਕਿ ਕੀ ਸਿੱਖ ਪੰਥ ਨੂੰ ਨੁਕਸਾਨ ਹੋ ਰਿਹਾ ਹੈ? ਕਿਉਂਕਿ ਅਕਸਰ ਹੀ ਸੁਣਦੇ ਹਾਂ ਕਿ ਐਸਜੀਪੀਸੀ ਹੋਵੇ, nigang singh ਹੋਣ ਜਾਂ ਕੋਈ ਹੋਰ ਜਥੇਬੰਦੀਆਂ ਹੋਣ ਕਿ ਫਲਾਣੇ ਬੰਦੇ ਕਰਕੇ ਸਿੱਖ ਕੌਮ ਨੂੰ ਨੁਕਸਾਨ ਹੋ ਗਿਆ। ਇੱਕ ਪੱਤਰਕਾਰ ਨੇ ਖਬਰ ਲਾਈ ਤਾਂ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚ ਗਈ। ਪਰ ਇਸ ਵੀਡੀਓ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਇਹ ਸਾਰਿਆਂ ਦੀਆਂ ਅੱਖਾਂ ਦੇ ਸਾਹਮਣੇ ਸਾਡੇ ਹੀ Punjab 'ਚ, ਸਾਡੇ ਹੀ ਪਿੰਡਾਂ ਦੇ ਵਿੱਚ ਹਰ ਰੋਜ਼ ਵਾਪਰਦਾ ਹੈ। ਕਨਵਰਜਨ ਦੇ ਨਾਂ ਦੇ ਉੱਤੇ ਦੇਖ ਰਹੇ ਹੋ ਤੁਸੀਂ ਕਿਵੇਂ ਪਖੰਡਵਾਦ ਦੀ ਦੁਕਾਨ ਚੱਲਦੀ ਹੈ ਤੇ ਇਸ ਪਖੰਡ ਨੂੰ ਕਰਨ ਵਾਲੇ ਵੀ ਕੋਈ ਹੋਰ ਨਹੀਂ, ਉਹ ਵੀ ਆਪਣੇ ਹੀ ਨੇ ਜਿਨ੍ਹਾਂ ਨੇ ਸ੍ਰੀ ਸਾਹਿਬ ਪਾਏ ਹੋਏ ਨੇ, ਗਾਤਰੇ ਪਾਏ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਬੀਬੀ ਹੈ ਜਿਸ ਦੇ ਪਹਿਰਾਵੇ ਵਿੱਚੋਂ, ਜਿਸ ਦੀ ਦਿੱਖ ਵਿੱਚੋਂ ਤੁਹਾਨੂੰ Punjab ਦਿਖੇਗਾ, ਸਿੱਖੀ ਦਿਖੇਗੀ, ਕਿਉਂਕਿ ਉਸ ਨੇ ਗਾਤਰਾ ਪਾਇਆ ਹੋਇਆ, ਸ੍ਰੀ ਸਾਹਿਬ ਵੀ ਪਾਈ ਹੈ। ਪਰ ਜੋ ਕੁਝ ਉਹ ਵੀਡੀਓ ਦੇ ਵਿੱਚ ਕਰ ਰਹੀ ਹੈ ਉਹ ਤੁਹਾਨੂੰ ਵੀ ਹੈਰਾਨ ਕਰ ਦੇਗਾ ਤੇ ਹੈਰਾਨੀ ਇਸ ਗੱਲ ਦੀ ਵੀ ਹੋਏਗੀ ਕਿ ਇਸ ਨੂੰ ਲੈ ਕੇ ਕੋਈ ਕਿਉਂ ਨਹੀਂ ਕੁਝ ਬੋਲ ਰਿਹਾ, ਕਿ ਇਹ ਪੰਥ ਦਾ ਨੁਕਸਾਨ ਨਹੀਂ ਕਰ ਰਹੇ? ਕਿਉਂਕਿ ਇੱਕ ਪਾਸੇ ਤਾਂ ਬੀਬੀ ਨੇ, ਮਾਤਾ ਨੇ ਗਾਤਰਾ ਪਾਇਆ, ਦੂਜੇ ਪਾਸੇ ਪਖੰਡ ਇੰਜ ਕਰ ਰਹੀ ਹੈ ਕਿ ਜਿਵੇਂ ਉਸ ਦੇ ਵਿੱਚ ਕੋਈ ਮਾਤਾ ਜਾਂ ਭੂਤ ਪ੍ਰੇਤ ਆ ਰਿਹਾ ਹੋਵੇ ਤੇ ਲੋਕ ਵੀ ਆ ਕੇ ਉਸ ਦੇ ਮੱਥੇ ਉੱਤੇ ਟਿੱਕਾ ਲਾ ਕੇ, ਪੈਰੀ ਹੱਥ ਲਾ ਕੇ ਅਸ਼ੀਰਵਾਦ ਲੈਂਦੇ ਨੇ। ਤੇ ਫਿਰ ਦੇਖੋ ਕਿਵੇਂ ਹੁੰਦਾ ਪਖੰਡ ਦਾ ਨਾਚ। ਸਾਹਮਣੇ ਇੱਕ ਸਿੱਖ ਨੌਜਵਾਨ ਹੈ ਜਿਸ ਦੇ ਕੇਸ ਖੁੱਲੇ ਨੇ ਤੇ ਉਹ ਆਪਣੇ ਕੇਸ ਖੋਲ ਕੇ ਤੇ ਗੋਲ-ਗੋਲ ਫਿਰ ਰਿਹਾ ਹੈ ਕਿ ਜਿਵੇਂ ਉਸ ਦੇ ਵਿੱਚ ਕੋਈ ਸ਼ਕਤੀ ਆ ਗਈ ਹੋਵੇ। ਉਧਰ ਹੀ ਆਸੇ-ਪਾਸੇ ਵੀ ਝਾਤ ਮਾਰੋ, ਇਸ ਵੀਡੀਓ ਦੇ ਵਿੱਚ ਜਿੰਨੇ ਚਿਹਰੇ ਦਿਖਣਗੇ ਉਹਨਾਂ ਦੇ ਵਿੱਚੋਂ ਵੱਧ ਗਿਣਤੀ ਦੇ ਸਿਰਾਂ ਦੇ ਉੱਤੇ ਦਸਤਾਰ ਸਜਾਈ ਹੋਈ ਹੈ ਤੇ ਬਹੁਤਿਆਂ ਦੇ ਗਲਾਂ ਦੇ ਵਿੱਚ, ਬਹੁਤਿਆਂ ਦੇ ਜਿਸਮ ਉੱਤੇ, ਪਿੰਡੇ ਉੱਤੇ ਸ੍ਰੀ ਸਾਹਿਬ ਵੀ ਦਿਖ ਸਕਦਾ ਹੈ। ਯਾਨੀ ਕਿ ਇਹ ਸਿੱਖ ਟੱਬਰਾਂ ਚੋਂ ਨੇ, ਸਿਰਫ Punjabi ਸਿੱਖ ਟੱਬਰਾਂ ਦੇ ਵਿੱਚੋਂ ਨਹੀਂ ਬਲਕਿ ਅੰਮ੍ਰਿਤਧਾਰੀ ਪਰਿਵਾਰਾਂ ਦੇ ਵਿੱਚੋਂ ਵੀ ਨੇ। ਫਿਰ ਇਹਨਾਂ ਨੂੰ ਕੀ ਹੋ ਗਿਆ? ਕੀ ਕਿਸੇ ਗੱਲ ਦਾ ਲਾਲਚ ਹੈ? ਕੀ ਕਿਸੇ ਗੱਲ ਦਾ ਭੈ ਹੈ? ਇਹ ਕਨਵਰਜਨ ਕਿਉਂ? ਤੇ ਉਸ ਤੋਂ ਵੀ ਵੱਡਾ ਸਵਾਲ, ਇਹ ਪਖੰਡ ਕਿਉਂ? ਤੇ ਸਭ ਤੋਂ ਵੱਡਾ ਸਵਾਲ, ਕੀ ਐਸਜੀਪੀਸੀ ਨੂੰ ਇਹ ਨਹੀਂ ਦਿਖਦਾ? ਕੀ ਹੋਰਨਾਂ ਸਿੱਖ ਜਥੇਬੰਦੀਆਂ ਨੂੰ ਇਹ ਨਹੀਂ ਦਿਖਦਾ? ਜੇ ਦਿਖਦਾ ਤਾਂ ਫਿਰ ਕੀ ਇਸ ਦੇ ਨਾਲ ਸਿੱਖ ਪੰਥ ਤੇ ਸਿੱਖ ਕੌਮ ਦਾ ਕੋਈ ਨੁਕਸਾਨ ਨਹੀਂ ਹੁੰਦਾ? ਜਾਂ ਫਿਰ ਸੋਸ਼ਲ ਮੀਡੀਆ ਤੇ ਜਦੋਂ ਕੋਈ ਐਵੇਂ ਹੀ ਫੋਕੀ ਚਰਚਾ ਛਿੜ ਪੈਂਦੀ ਹੈ ਤਾਂ ਉਸ ਦੇ ਮਗਰ ਸਾਰਿਆਂ ਨੂੰ ਨੁਕਸਾਨ ਦਿਖ ਜਾਂਦਾ, ਪਰ ਇਹ ਜੋ ਰੋਜ਼ ਵਾਪਰ ਰਿਹਾ ਇਸ ਦੇ ਪਿੱਛੇ ਕੋਈ ਨਹੀਂ ਬੋਲਦਾ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ।
ਇਹ ਵੀਡੀਓ ਦੇਖੋ ਤੇ ਤੁਸੀਂ ਦੱਸੋ ਕਿ ਕੀ ਸਿੱਖ ਪੰਥ ਨੂੰ ਨੁਕਸਾਨ ਹੋ ਰਿਹਾ ਹੈ? ਕਿਉਂਕਿ ਅਕਸਰ ਹੀ ਸੁਣਦੇ ਹਾਂ ਕਿ ਐਸਜੀਪੀਸੀ ਹੋਵੇ, ਨਿਹੰਗ ਸਿੰਘ ਹੋਣ ਜਾਂ ਕੋਈ ਹੋਰ ਜਥੇਬੰਦੀਆਂ ਹੋਣ, ਕਿ ਫਲਾਣੇ ਬੰਦੇ ਕਰਕੇ ਸਿੱਖ ਕੌਮ ਨੂੰ ਨੁਕਸਾਨ ਹੋ ਗਿਆ। ਇੱਕ ਪੱਤਰਕਾਰ ਨੇ ਖਬਰ ਲਾਈ ਤਾਂ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚ ਗਈ। ਪਰ ਇਸ ਵੀਡੀਓ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ, ਇਹ ਸਾਰਿਆਂ ਦੀਆਂ ਅੱਖਾਂ ਦੇ ਸਾਹਮਣੇ ਸਾਡੇ ਹੀ Punjab 'ਚ, ਸਾਡੇ ਹੀ ਪਿੰਡਾਂ ਦੇ ਵਿੱਚ ਹਰ ਰੋਜ਼ ਵਾਪਰਦਾ ਹੈ। ਕਨਵਰਜਨ ਦੇ ਨਾਂ ਦੇ ਉੱਤੇ ਦੇਖ ਰਹੇ ਹੋ ਤੁਸੀਂ ਕਿਵੇਂ ਪਖੰਡਵਾਦ ਦੀ ਦੁਕਾਨ ਚੱਲਦੀ ਹੈ ਤੇ ਇਸ ਪਖੰਡ ਨੂੰ ਕਰਨ ਵਾਲੇ ਵੀ ਕੋਈ ਹੋਰ ਨਹੀਂ, ਉਹ ਵੀ ਆਪਣੇ ਹੀ ਨੇ ਜਿਨ੍ਹਾਂ ਨੇ ਸ੍ਰੀ ਸਾਹਿਬ ਪਾਏ ਹੋਏ ਨੇ, ਗਾਤਰੇ ਪਾਏ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਬੀਬੀ ਹੈ ਜਿਸ ਦੇ ਪਹਿਰਾਵੇ ਵਿੱਚੋਂ, ਜਿਸ ਦੀ ਦਿੱਖ ਵਿੱਚੋਂ ਤੁਹਾਨੂੰ Punjab ਦਿਖੇਗਾ, ਸਿੱਖੀ ਦਿਖੇਗੀ, ਕਿਉਂਕਿ ਉਸ ਨੇ ਗਾਤਰਾ ਪਾਇਆ ਹੋਇਆ, ਸ੍ਰੀ ਸਾਹਿਬ ਵੀ ਪਾਈ ਹੈ। ਪਰ ਜੋ ਕੁਝ ਉਹ ਵੀਡੀਓ ਦੇ ਵਿੱਚ ਕਰ ਰਹੀ ਹੈ, ਉਹ ਤੁਹਾਨੂੰ ਵੀ ਹੈਰਾਨ ਕਰ ਦੇਗਾ ਤੇ ਹੈਰਾਨੀ ਇਸ ਗੱਲ ਦੀ ਵੀ ਹੋਏਗੀ ਕਿ ਇਸ ਨੂੰ ਲੈ ਕੇ ਕੋਈ ਕਿਉਂ ਨਹੀਂ ਕੁਝ ਬੋਲ ਰਿਹਾ, ਕਿ ਇਹ ਪੰਥ ਦਾ ਨੁਕਸਾਨ ਨਹੀਂ ਕਰ ਰਹੇ? ਕਿਉਂਕਿ ਇੱਕ ਪਾਸੇ ਤਾਂ ਬੀਬੀ ਨੇ, ਮਾਤਾ ਨੇ ਗਾਤਰਾ ਪਾਇਆ, ਦੂਜੇ ਪਾਸੇ ਪਖੰਡ ਇੰਜ ਕਰ ਰਹੀ ਹੈ ਕਿ ਜਿਵੇਂ ਉਸ ਦੇ ਵਿੱਚ ਕੋਈ ਮਾਤਾ ਜਾਂ ਭੂਤ ਪ੍ਰੇਤ ਆ ਰਿਹਾ ਹੋਵੇ ਤੇ ਲੋਕ ਵੀ ਆ ਕੇ ਉਸ ਦੇ ਮੱਥੇ ਉੱਤੇ ਟਿੱਕਾ ਲਾ ਕੇ, ਪੈਰੀ ਹੱਥ ਲਾ ਕੇ ਅਸ਼ੀਰਵਾਦ ਲੈਂਦੇ ਨੇ। ਤੇ ਫਿਰ ਦੇਖੋ ਕਿਵੇਂ ਹੁੰਦਾ ਪਖੰਡ ਦਾ ਨਾਚ। ਸਾਹਮਣੇ ਇੱਕ ਸਿੱਖ ਨੌਜਵਾਨ ਹੈ ਜਿਸ ਦੇ ਕੇਸ ਖੁੱਲੇ ਨੇ ਤੇ ਉਹ ਆਪਣੇ ਕੇਸ ਖੋਲ ਕੇ ਤੇ ਗੋਲ-ਗੋਲ ਫਿਰ ਰਿਹਾ ਹੈ ਕਿ ਜਿਵੇਂ ਉਸ ਦੇ ਵਿੱਚ ਕੋਈ ਸ਼ਕਤੀ ਆ ਗਈ ਹੋਵੇ। ਉਧਰ ਹੀ ਆਸੇ-ਪਾਸੇ ਵੀ ਝਾਤ ਮਾਰੋ, ਇਸ ਵੀਡੀਓ ਦੇ ਵਿੱਚ ਜਿੰਨੇ ਚਿਹਰੇ ਦਿਖਣਗੇ ਉਹਨਾਂ ਦੇ ਵਿੱਚੋਂ ਵੱਧ ਗਿਣਤੀ ਦੇ ਸਿਰਾਂ ਦੇ ਉੱਤੇ ਦਸਤਾਰ ਸਜਾਈ ਹੋਈ ਹੈ ਤੇ ਬਹੁਤਿਆਂ ਦੇ ਗਲਾਂ ਦੇ ਵਿੱਚ, ਬਹੁਤਿਆਂ ਦੇ ਜਿਸਮ ਉੱਤੇ, ਪਿੰਡੇ ਉੱਤੇ ਸ੍ਰੀ ਸਾਹਿਬ ਵੀ ਦਿਖ ਸਕਦਾ ਹੈ। ਯਾਨੀ ਕਿ ਇਹ ਸਿੱਖ ਟੱਬਰਾਂ ਚੋਂ ਨੇ, ਸਿਰਫ Punjabi ਸਿੱਖ ਟੱਬਰਾਂ ਦੇ ਵਿੱਚੋਂ ਨਹੀਂ ਬਲਕਿ ਅੰਮ੍ਰਿਤਧਾਰੀ ਪਰਿਵਾਰਾਂ ਦੇ ਵਿੱਚੋਂ ਵੀ ਨੇ। ਫਿਰ ਇਹਨਾਂ ਨੂੰ ਕੀ ਹੋ ਗਿਆ? ਕੀ ਕਿਸੇ ਗੱਲ ਦਾ ਲਾਲਚ ਹੈ? ਕੀ ਕਿਸੇ ਗੱਲ ਦਾ ਭੈ ਹੈ? ਇਹ ਕਨਵਰਜਨ ਕਿਉਂ? ਤੇ ਉਸ ਤੋਂ ਵੀ ਵੱਡਾ ਸਵਾਲ, ਇਹ ਪਖੰਡ।